ਜ਼ਿਲ੍ਹੇ 'ਚ ਪਈ ਕੁਦਰਤ ਦੀ ਮਾਰ ਤੋਂ ਬਾਅਦ ਲਗਾਤਾਰ ਇੱਕ ਪਾਸੇ ਜਿੱਥੇ ਪੰਜਾਬ 'ਚ ਸਿਆਸਤ ਭਖੀ ਹੋਈ ਹੈ, ਦੂਜੇ ਪਾਸੇ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਉਹ ਲੋਕ ਮੱਥੇ ਤੇ ਹੱਥ ਰੱਖ ਕੇ ਬੈਠੇ ਹੋਏ ਨੇ। ਵਜ੍ਹਾ ਇਹ ਹੈ ਕਿ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਲੋਕਾਂ ਨੂੰ ਜ਼ੀਰੋ ਤੋਂ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਪਏਗੀ। ਦੱਸ ਦਈਏ ਕਿ ਜਿਸ ਦੇ ਚੱਲਦੇ ਕਿਸਾਨਾਂ ਦੀ ਹਜ਼ਾਰਾਂ ਏਕੜ ਜ਼ਮੀਨ ਰਾਵੀ ਦੀ ਮਾਰ ਦੇ ਹੇਠਾਂ ਆ ਚੁੱਕੀ ਹੈ। ਸਰਹੱਦੀ ਖੇਤਰ ਦੀ ਜੇਕਰ ਗੱਲ ਕਰੀਏ ਤਾਂ ਗੰਨੇ ਦੇ ਖੇਤਾਂ ਦੇ ਵਿੱਚ 5-5 ਫੁੱਟ ਤੱਕ ਰੇਤ ਭਰ ਚੁੱਕੀ ਹੈ। ਅਜਿਹੇ ਵਿੱਚ ਸੂਬਾ ਸਰਕਾਰ ਨੇ ਕਿਸਾਨਾਂ ਦੀ ਪੀੜ ਤੇ ਮੱਲਮ ਲਗਾਉਂਦੇ ਹੋਏ ਐਲਾਨ ਕੀਤਾ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ। ਸੂਬਾ ਸਰਕਾਰ ਨੇ ਐਲਾਨ ਕੀਤਾ ਹੈ ਤੇ ਇਸ ਐਲਾਨ ਦੇ ਵਿੱਚ ਲੋਕ ਸੰਤੁਸ਼ਟ ਨਜ਼ਰ ਆ ਰਹੇ ਨੇ।
ਹਾਂਜੀ ਬਾਬਾ ਜੀ, ਕੀ ਨਾਮ?
ਮੇਰਾ ਨਾਮ ਸੁਖਵੰਤ ਸਿੰਘ ਜੀ।
ਕਿਹੜਾ ਏਰੀਆ?
ਇਹ ਏਰੀਆ ਜੀ ਪਿੰਡ ਮਾਖਨਪੁਰ ਤਾਸ, ਡੇਰੇ ਮੋਗੇ ਵਾਲੇ।
ਕਿੰਨਾ ਕੁ ਨੁਕਸਾਨ ਹੋਇਆ?
ਭਾਈ ਬਹੁਤ ਜ਼ਿਆਦਾ ਨੁਕਸਾਨ ਹੋਇਆ, ਝੋਨਾ, ਕਮਾਦ, ਸਭ ਕੁਝ ਫਸਲ ਜਿਹੜੀ ਉਹ ਤਬਾਹ ਹੋ ਗਈ। ਵਿੱਚ ਜ਼ਮੀਨ ਦੇ ਚਾਰ ਚਾਰ।
ਸਰਕਾਰ ਨੇ ਕੱਲ੍ਹ ਇੱਕ ਐਲਾਨ ਕੀਤਾ ਹੈ, ਜਿਹਦਾ ਖੇਤ ਉਹਦੀ ਰੇਤ, ਕੀ ਕਹਿਣਾ ਇਹਦੇ ਬਾਰੇ?
ਭਾਜੀ ਇਹ ਜਿਹੜੀ ਹੈ ਖੇਤਾਂ ਦੇ ਵਿੱਚ ਮਿੱਟੀ ਪਈ ਹੈ, ਚੁਕਾਉਣ ਯੋਗ ਹੈ ਨਹੀਂ ਗੀ। ਇਹਨੂੰ ਸਰਕਾਰ ਜਿਹੜੀ ਹੈ ਜ਼ਮੀਨਾਂ ਦੇ ਵਿੱਚ ਹੀ ਪੱਧਰੀ ਕਰਾਉਣ ਦੇ ਕੋਈ ਨਾ ਕੋਈ ਮਦਦ ਦੇਵੇ, ਕਿਉਂਕਿ ਜਿਹੜੀ ਇਹ ਰੇਤ ਆ ਬਸ ਕੱਸੂ ਜਿਹਾ ਹੈਗਾ, ਇਹ ਨਹੀਂ ਬਾਹਰ ਜਾ ਸਕਦਾ ਜ਼ਮੀਨਾਂ 'ਚੋਂ, ਇਹ ਚੁੱਕਣ ਦੇ ਲਾਇਕ ਹੈ ਨਹੀਂ ਰੇਤ।
ਫਸਲਾਂ ਤੇ ਕਿੰਨਾ ਕੁ ਮਾਰ ਪਈ ਹੈ ਇਹਦੀ ਮਿੱਟੀ ਦੀ?
ਫਸਲ ਸਰ 100% ਹੀ ਜਿਹੜੀ ਉਹ ਖਤਮ ਹੋ ਗਈ ਹੈ। ਗੰਨਾ ਵੀ ਖਤਮ ਹੋ ਗਿਆ, ਗੰਨੇ ਦੇ ਤਕਰੀਬਨ 4-4 5-5 ਫੁੱਟ 6-6 ਫੁੱਟ ਰੇਤ ਚੜ ਗਈ। ਸਿਰਫ ਗੰਨੇ ਦੇ ਆ ਗਈ ਉੱਪਰੋਂ ਜਿਹੜੇ ਉਹ ਲੱਭਦੇ ਆ।
ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹ ਮਦਦ ਵੀ ਸਾਨੂੰ ਜਿਹੜੀ ਹੈ ਮਾਲੀ ਸਹਾਇਤਾ ਦਿੱਤੀ ਜਾਵੇ, ਜੋ ਅਸੀਂ ਅਗਲੀ ਫਸਲ ਹੈ ਉਹ ਬੀਜ ਸਕੀਏ। ਸਾਨੂੰ ਬੀਜ ਦਿੱਤਾ ਜਾਵੇ, ਸਾਨੂੰ ਖਾਦ ਦਿੱਤੀ ਜਾਵੇ, ਤੇਲ, ਪੱਧਰੀ ਜ਼ਮੀਨ ਜਿਹੜੀ ਉਹ ਪੱਧਰੀ ਕਰਕੇ ਦਿੱਤੀ ਜਾਵੇ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਕਿੰਨੀ ਕੁ ਫਸਲ ਤਬਾਹ ਹੋਈ ਤੁਹਾਡੀ?
ਫਸਲ ਤੇ ਭਾਜੀ ਪੁੱਛੋ ਨਾ, ਬਹੁਤ ਜ਼ਿਆਦਾ ਹੋ ਗਈ ਹੈ ਜੀ।
ਤੇ ਸਰਕਾਰ ਨੇ ਇੱਕ ਫੈਸਲਾ ਲਿਆ, ਜਿਹਦਾ ਖੇਤ ਉਸ ਦੀ ਰੇਤ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਭਾਜੀ ਰੇਤ ਕੀ, ਸਾਡੀਆਂ ਤੇ ਪੈਲੀਆਂ ਪੱਧਰੀਆਂ ਕਰਾਉਣ ਨਾਲ ਇਹ ਬਹੁਤ ਹੈ ਜੀ। ਰੇਤ ਭਾਵੇਂ ਜਿਹੜੀ ਹੈਗੀ ਲੈ ਜਾਓ ਚੱਕ ਕੇ, ਭਾਵੇਂ ਅਸੀਂ ਇਹ ਕਰਨੀ ਹੈ ਜੀ।